ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਘੋੜਾਵਿਆ ਦਿਸਨ ਸਭੇ ਸਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਬਨ ਤੇਰਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਨੇ ਨੋ ਮਨ ਲੋਚਦਾ ਕਰਮ ਮਿਲਾਵਨਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮੇਆ ਕਰ ਸ਼ਬਦ ਸਵਾਰਨ ਹਾਰ। ਨਾਨਕ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਜੁਗੋ ਜੁਗ ਅਟਲ ਚਵਰ ਛਵਰ ਤਖਤ ਦੇ ਮਾਲਕ, ਲੋਕ ਪਰਲੋਕ ਦੇ ਰਾਖੇ, ਤਖਤ ਤੇ ਸੁਭਾਇਮਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਪਾਸ ਸਾਵਣ ਸਾਉਣ ਦੇ ਮਹੀਨੇ ਦੇ ਪਾਵਨ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਸਤਿਗੁਰਾਂ ਦੇ ਚਰਨ ਕਮਲਾਂ ਦਾ ਧਿਆਨ ਧਰਦੇ ਹੋਏ ਆਪੋ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਤਿਗੁਰਾਂ ਦੀ ਅੰਮ੍ਰਿਤ ਗੁਰਬਾਣੀ ਵਿਚਾਰਾਂ, ਇਤਿਹਾਸਕ ਵਿਚਾਰਾਂ ਦਾ ਲਾਹਾ ਲੈਣ ਵਾਸਤੇ ਸਤਿਗੁਰਾਂ ਦੇ ਚਰਨ ਕਮਲਾਂ ਦੇ ਪਾਸ ਜੁੜ ਬੈਠੇ ਗੁਰੂ ਪਿਆਰਿਓ।
ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਅਸੀਸ ਪ੍ਰਾਪਤ ਕਰਨ ਵਾਸਤੇ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਦੁਆਰਾ ਬਖਸ਼ੀ ਹੋਈ ਫਤਿਹ ਦੀ ਸਾਂਝ ਆਪਸ ਵਿੱਚ ਪਾਈਏ। ਪ੍ਰੇਮ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਉਣ ਦਾ, ਸਾਵਣ ਦਾ ਮਹੀਨਾ ਆਰੰਭ ਹੋਇਆ। ਸਤਿਗੁਰੂ ਪਾਤਸ਼ਾਹ ਜੀ, ਪੰਚਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਮੁਖਾਰਬੰਦ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਗੁਰਬਾਣੀ ਬਾਰਹ ਮਾਹਾਂ ਦੇ ਪਾਠ ਦੇ ਵਿੱਚੋਂ ਆਪ ਜੀ ਨੇ ਸਾਵਣ ਦੇ ਮਹੀਨੇ ਦੇ ਆਰੰਭ ਵਿੱਚ ਸਤਿਗੁਰੂ ਪਾਤਸ਼ਾਹ ਜੀ ਜੋ ਬਖਸ਼ਿਸ਼ ਕਰਦੇ ਨੇ ਸਾਡੇ ਤੇ, ਆਪ ਜੀ ਨੇ ਅੰਮ੍ਰਿਤ ਗੁਰਬਾਣੀ ਦਾ ਪਾਠ ਸਰਵਣ ਕਰਿਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਫਰਮਾਨ ਕਰਦੇ ਹਨ ਕਿ ਸਾਉਣ ਦਾ ਮਹੀਨਾ, ਸਾਵਣ ਦਾ ਮਹੀਨਾ ਜਦੋਂ ਚੜ੍ਹ ਕੇ ਆਉਂਦਾ ਹੈ, ਕੁਦਰਤੀ ਤੌਰ ਤੇ ਪਿਆਰਿਓ ਸਾਡੀ ਸੋਚ ਉਸ ਧਰਤੀ ਤੇ ਚਲੀ ਜਾਂਦੀ ਹੈ ਜਿੱਥੇ ਪਾਤਸ਼ਾਹ ਹਜੂਰ ਸਤਿਗੁਰੂ ਪਾਤਸ਼ਾਹ ਜੀ ਨੇ ਬਾਰਹ ਮਾਹ ਦੀ ਅੰਮ੍ਰਿਤ ਗੁਰਬਾਣੀ ਦਾ ਉਚਾਰਨ ਕਰਿਆ। ਸਾਵਣ ਦੀ ਧਰ ਅੰਦਰ ਧਰਤੀ ਵਿੱਚ ਜਿਹੜੀ ਹਾੜ੍ਹ ਦੇ ਮਹੀਨੇ ਵਿੱਚ ਧਰਤੀ ਤਪੀ ਹੋਈ ਸੀ, ਜਦੋਂ ਕਾਲੀ ਘਟਾ ਚੜ੍ਹ ਕੇ ਆਉਂਦੀ ਹੈ ਤੇ ਸਾਵਣ ਦਾ ਬੱਦਲ ਧਰਤੀ ਤੇ ਆ ਕੇ ਬਰਸਦਾ ਹੈ, ਤਪਦੀ ਹੋਈ ਧਰਤੀ, ਕੁਰਲਾਉਂਦੇ ਹੋਏ ਰੁੱਖ, ਸੜੇ ਤਪੇ ਜੀਵ ਇੱਕਦਮ ਹਰਿਆਵਲ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨੇ ਆ ਜਾਂਦੇ ਨੇ। ਜਦੋਂ ਬੱਦਲਾਂ ਦੀਆਂ ਕਣੀਆਂ ਧਰਤੀ ਦੇ ਪਿੰਡੇ ਤੇ ਪੈਂਦੀਆਂ ਨੇ ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਫਿਰ ਸਾਵਣ ਦੇ ਵਿੱਚ ਪਰਤ ਕੇ ਹਰਿਆਵਲ ਆ ਜਾਂਦੀ ਹੈ, ਫਲਾਂ ਦੇ ਵਿੱਚ ਰਸ ਭਰਿਆ ਜਾਂਦਾ ਹੈ। ਸਤਿਗੁਰੂ ਕਹਿੰਦੇ ਹਨ ਕਿ ਚੇਤੇ ਰੱਖੀਂ, ਜੇਕਰ ਸਾਉਣ ਦੇ ਮਹੀਨੇ ਵਿੱਚ ਬੱਦਲ ਬਰਸਦਾ ਹੈ ਤਾਂ ਧਰਤੀ ਤੇ ਹਰਿਆਵਲ ਆ ਜਾਂਦੀ ਹੈ। ਤੇ ਪਿਆਰਿਆ, ਇਹ ਸਰੀਰ, ਇਸ ਮਨ ਦੀ ਧਰਤੀ ਕਈ ਜਨਮਾਂ ਦੀ ਸੁੱਕੀ ਹੋਈ ਹੈ। ਤੂੰ ਕਦੀ ਵੀ ਗੁਰੂ ਚਰਨਾਂ ਵਿੱਚ ਬੇਨਤੀ ਕਰਕੇ ਸਾਵਣ ਦੇ ਮਹੀਨੇ ਵਿੱਚ ਇਹੋ ਜਿਹਾ ਬੱਦਲ ਬਰਸੇ ਕਿ ਕਰੋੜਾਂ ਜਨਮਾਂ ਦੀ ਇਹ ਤਪਦੀ ਹੋਈ ਧਰਤੀ ਉੱਤੇ ਸਾਡੇ ਮਨ ਦੇ ਉੱਤੇ ਵੀ ਹਰਿਆਵਲ ਆ ਜਾਵੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਖਾਸ ਕਰਕੇ ਬਸੰਤ ਤੇ ਸਾਵਣ ਦਾ ਬਹੁਤ ਜ਼ਿਕਰ ਕਰਿਆ ਅੰਮ੍ਰਿਤ ਗੁਰਬਾਣੀ ਦੇ ਵਿੱਚ।
ਹਜ਼ੂਰ ਕਹਿੰਦੇ ਹਨ ਕਿ ਇਹ ਜ਼ਰੂਰੀ ਨਹੀਂ ਕਿ ਸਾਵਣ ਦਾ ਮਹੀਨਾ ਹਰ ਇੱਕ ਨੂੰ ਚੰਗਾ ਲੱਗਦਾ ਹੋਵੇ। ਕਹਿੰਦੇ ਹਨ ਸਤਿਗੁਰੂ ਪਾਤਸ਼ਾਹ ਕਿ ਚਾਰ ਜੀਵ ਅਜਿਹੇ ਹਨ ਜਿਹੜੇ ਸਾਵਣ ਦੀ, ਸਾਉਣ ਦੀ ਬਰਸਦੀ ਹੋਈ ਵਰਖਾ ਨੂੰ ਦੇਖ ਕੇ ਅੱਤ ਦੇ ਪ੍ਰਸੰਨ ਹੁੰਦੇ ਹਨ, ਖੁਸ਼ ਹੁੰਦੇ ਹਨ। ਤੇ ਚਾਰ ਜੀਵ ਅਜਿਹੇ ਹਨ, ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਨ੍ਹਾਂ ਨੂੰ ਸਾਵਣ ਬਰਸਦਾ ਦੇਖ ਕੇ, ਸਾਵਣ ਦੇ ਵਿੱਚ ਪੈਂਦਾ ਮੀਂਹ ਦੇਖ ਕੇ ਉਹ ਕਲਪਦੇ ਹਨ। ਜਦੋਂ ਸਾਵਣ ਦਾ ਬੱਦਲ ਬਰਸਦਾ ਹੈ ਤਾਂ ਸੱਪ ਵੀ ਪ੍ਰਸੰਨ ਹੁੰਦਾ ਹੈ। ਸਾਉਣ ਬਰਸਦਾ ਹੈ ਤਾਂ ਮਿਰਗ ਵੀ ਪ੍ਰਸੰਨ ਦਿਸਦੇ ਹਨ। ਸਾਉਣ ਦੇ ਮਹੀਨੇ ਵਿੱਚ ਮੱਛੀ ਵੀ ਪ੍ਰਸੰਨ ਹੁੰਦੀ ਹੈ। ਜਿਸ ਧਨਾਢ ਬੰਦੇ ਦੇ ਕੋਲ ਦੌਲਤ ਹੋਵੇ, ਪੈਸਾ ਟਕਾ ਹੋਵੇ, ਜਿਸ ਕੋਲ ਚਾਰ ਪੈਸੇ ਬੈਠ ਕੇ ਖਾਣ ਲਈ ਹਨ, ਉਹ ਕਹਿੰਦਾ ਹੈ ਸਾਉਣ ਦੇ ਮਹੀਨੇ ਦੀ ਬਰਸਾਤ ਬਹੁਤ ਚੰਗੀ ਲੱਗਦੀ ਹੈ ਤੇ ਜੇਕਰ ਮੈਂ ਕੰਮ ਨਾ ਵੀ ਕਰਾਂ ਤਾਂ ਮਹੀਨਾ ਬੈਠ ਕੇ ਖਾ ਸਕਦਾ ਹਾਂ। ਸਾਹਿਬ ਕਹਿੰਦੇ ਹਨ ਕਿ ਇਹ ਚਾਰ ਜੀਵ ਨੇ ਜਿਹੜੇ ਬਹੁਤ ਖੁਸ਼ ਨੇ ਸਾਉਣ ਦੇ ਮਹੀਨੇ ਦੇ ਜਦੋਂ ਬੱਦਲ ਵਰਸਦਾ ਹੈ, ਮੀਂਹ ਪੈਂਦਾ ਹੈ, ਬਰਸਾਤ ਹੁੰਦੀ ਹੈ। ਤੇ ਪਾਤਸ਼ਾਹ ਕਹਿੰਦੇ ਹਨ ਕਿ ਭਾਈ ਫਿਰ ਚਾਰ ਜੀਵ ਅਜਿਹੇ ਹਨ ਜਿਹੜੇ ਸਾਉਣ ਦੇ ਵਿੱਚ ਦੁਖੀ ਹੁੰਦੇ ਨੇ ਜਦੋਂ ਬੱਦਲ ਵਰਸਦਾ ਹੈ, ਮੀਂਹ ਪੈਂਦਾ ਹੈ। ਸਤਿਗੁਰੂ ਨੂੰ ਪੁੱਛੀਏ ਕਿ ਪਾਤਸ਼ਾਹ ਫਿਰ ਉਹ ਚਾਰ ਜੀਵ ਕਿਹੜੇ ਹਨ? ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਗਾਵਾਂ ਦੇ ਵੱਛੇ ਤੇ ਵੱਛੀਆਂ ਜਦੋਂ ਸਾਉਣ ਦਾ ਮੀਂਹ ਵਰਸਦਾ ਹੈ ਤਾਂ ਆਪ ਬਜ਼ੁਰਗ ਜਾਣਦੇ ਹੋ ਕਿ ਹਾੜ੍ਹ ਦੇ ਮਹੀਨੇ ਵਿੱਚ ਜਦੋਂ ਪਾਣੀ ਕੋਈ ਖੇਤ ਦੇ ਵਿੱਚ ਲਾਉਂਦਾ ਹੈ ਤਾਂ ਸਭ ਵਿਹਲੇ ਰਹਿੰਦੇ ਸਨ। ਜਦੋਂ ਸਾਉਣ ਦੀਆਂ ਕਣੀਆਂ ਪੈਣੀਆਂ, ਉਸ ਵੇਲੇ ਪੱਠਾ ਗੱਠਾ ਬੀਜਣ ਦਾ ਕੰਮ ਸ਼ੁਰੂ ਹੋ ਜਾਣਾ ਤੇ ਝੋਨਾ ਲਾਉਣ ਵਾਸਤੇ ਬਲਦਾਂ ਨੂੰ ਖੇਤਾਂ ਦੇ ਵਿੱਚ ਲੈ ਕੇ ਜਾਣਾ, ਪਾਣੀ ਵਿੱਚ ਜਾ ਕੇ ਹਲ ਵਾਹੁਣਾ। ਕਹਿੰਦੇ ਹਨ ਕਿ ਸਾਵਣ ਵਰਸਿਆ, ਪਰ ਕਦੀ ਵੀ ਉਸ ਨੂੰ ਪੁੱਛ ਕੇ ਦੇਖੋ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਲ ਵਾਹੁੰਦਾ ਹੈ, ਉਸ ਨੂੰ ਸਾਵਣ ਦਾ ਮਹੀਨਾ ਚੰਗਾ ਨਹੀਂ ਲੱਗਦਾ। ਕਹਿੰਦੇ ਹਨ ਜਿਹੜੇ ਦਿਹਾੜੀ ਕਰਦੇ ਹਨ, ਦਿਹਾੜੀਦਾਰ, ਜਿਹੜੇ ਮਜ਼ਦੂਰੀ ਕਰਦੇ ਹਨ, ਮੀਂਹ ਇੰਨਾ ਪੈ ਗਿਆ ਕਿ ਮਾਲਕ ਨੇ ਕਹਿ ਦਿੱਤਾ ਕਿ ਸਵੇਰੇ ਤੂੰ ਕੰਮ ਤੇ ਨਾ ਆਵੀਂ। ਸਾਹਿਬ ਕਹਿੰਦੇ ਹਨ ਜਿਸ ਨੇ ਮਜ਼ਦੂਰੀ ਕਰਕੇ ਰੋਟੀ ਕਮਾ ਕੇ ਸ਼ਾਮ ਨੂੰ ਆਪਣੇ ਬੱਚਿਆਂ ਦਾ ਪੇਟ ਭਰਨਾ ਹੈ, ਉਹ ਵੀ ਕਹਿੰਦਾ ਹੈ ਕਿ ਸਾਵਣ ਦੀ ਝੜੀ ਕਿਉਂ ਲੱਗੀ ਹੈ।
ਇਸ ਇਸ ਨੇ ਤਾਂ ਮੇਰੇ ਮੂੰਹ ਦੇ ਵਿੱਚੋਂ ਰੋਟੀ ਵੀ ਖੋਹ ਲਈ। ਇੱਥੇ ਕਈ ਸੱਜਣ ਗੁਰਮੁਖ ਇਹ ਵੀ ਬਚਨ ਕਰਦੇ ਹਨ ਕਿ ਇਸ ਮਹੀਨੇ ਵਿੱਚ ਵਿਛੋੜਾ ਪੈ ਗਿਆ। ਗਾਂ ਦੇ ਬੱਚੇ ਬੱਚੀਆਂ ਉਹ ਆਪਣੀ ਮਾਂ ਤੋਂ ਵਿਛੜ ਗਏ। ਬਲਦ ਨੂੰ ਕਿਤੇ ਵਾਹੁਣ ਵਾਸਤੇ ਲੈ ਗਏ, ਜਿੱਥੇ ਜੇ ਨਿਰਧਨ ਹੈ ਪਿਆਰਿਓ, ਜ਼ਿਆਦਾ ਮੀਂਹ ਪੈ ਗਿਆ, ਉਸ ਨੂੰ ਤੇ ਪਰਿਵਾਰ ਨੂੰ ਛੱਡ ਕੇ ਉੱਥੇ ਚਲੇ ਗਏ ਜਿੱਥੇ ਚੰਗੀ ਮਜ਼ਦੂਰੀ ਮਿਲ ਜਾਵੇ। ਉਹਨਾਂ ਨੂੰ ਸਾਉਣ ਦੇ ਮਹੀਨੇ ਨੇ ਵਿਛੋੜਾ ਦੇ ਦਿੱਤਾ, ਵਿਛੋੜਾ ਪਾ ਦਿੱਤਾ ਪਰਿਵਾਰ ਤੋਂ, ਕਿਉਂਕਿ ਰੋਜੀ ਰੋਟੀ ਦਾ ਹੀਲਾ ਕਰਨਾ ਹੈ। ਸਾਹਿਬ ਕਹਿੰਦੇ ਹਨ ਕਿ ਫਿਰ ਤੀਸਰਾ ਹੈ ਉਹ ਪੰਥੀ। ਪੰਥੀ ਦਾ ਅਰਥ ਪਿਆਰਿਓ ਇੱਥੇ ਹੈ ਰਾਹੀ ਤੋਂ, ਜਿਹੜਾ ਤੁਰਿਆ ਜਾਂਦਾ ਹੈ ਆਪਣੇ ਸਫ਼ਰ ਤੇ। ਪੁਰਾਤਨ ਸਮੇਂ ਦੇ ਵਿੱਚ, ਅੱਜ ਕੱਲ੍ਹ ਆਵਾਜਾਈ ਦੇ ਸਾਧਨ ਸਾਡੇ ਕੋਲੇ ਬਹੁਤ ਹੋ ਗਏ, ਕਾਰਾਂ, ਮੋਟਰਸਾਈਕਲ, ਵਹੀਕਲ ਸਾਡੇ ਕੋਲ ਆ ਗਏ ਆਵਾਜਾਈ ਵਾਸਤੇ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਾਸਤੇ। ਪਰ ਪਿਆਰਿਓ, ਪੁਰਾਤਨ ਸਮੇਂ ਦੇ ਵਿੱਚ ਜਿਹੜੇ ਰਾਹੀ ਸਨ ਉਹ ਤੁਰ ਕੇ ਜਾਇਆ ਕਰਦੇ ਸਨ ਆਪਣੇ ਮੰਜ਼ਿਲ ਤੇ। ਜੇ ਮੀਂਹ ਪੈ ਜਾਵੇ, ਚਾਰ ਚੁਫੇਰੇ ਸੜਕਾਂ ਮੀਂਹ ਦੇ ਵਿੱਚ ਡੁੱਬ ਜਾਂਦੀਆਂ ਸਨ। ਜਿੱਥੇ ਵੀ ਕਿਤੇ ਲੋਕ ਰੁਕ ਜਾਂਦੇ ਸਨ, ਉੱਥੇ ਹੀ ਰੁਕੇ ਰਹਿੰਦੇ ਸਨ। ਘਰ ਤੋਂ ਵਿਛੜੇ ਰਾਹੀਆਂ ਨੇ ਕਹਿਣਾ ਕਿ ਸਾਵਣ ਨਾ ਆਉਂਦਾ ਤਾਂ ਚੰਗਾ ਸੀ, ਸਾਨੂੰ ਰਸਤੇ ਵਿੱਚ ਰੁਕ ਕੇ ਪਰਿਵਾਰ ਤੋਂ ਵਿਛੋੜ ਦਿੱਤਾ। ਚੌਥਾ ਹੈ ਪਿਆਰਿਓ, ਜਿਹੜਾ ਸਾਉਣ ਦਾ ਬੱਦਲ ਵਰਸਦਾ ਦੇਖ ਕੇ ਦੁਖੀ ਹੁੰਦਾ ਹੈ, ਉਹ ਹੈ ਚਾਕਰ। ਚਾਕਰ ਦਾ ਅਰਥ ਹੈ ਨੌਕਰ। ਸਾਉਣ ਦੇ ਵਿੱਚ ਮੀਂਹ ਜਿੰਨਾ ਮਰਜ਼ੀ ਪਵੇ, ਪਰ ਮਾਲਕ ਨੇ ਤਾਂ ਕਹਿ ਹੀ ਦੇਣਾ ਹੈ ਕਿ ਤੂੰ ਪੱਠੇ ਵੱਢ ਕੇ ਜ਼ਰੂਰ ਲਿਆਉਣੇ ਹਨ, ਭਾਵੇਂ ਗੋਡੇ ਗੋਡੇ ਪਾਣੀ ਖਲੋਤਾ ਹੋਵੇ, ਚਰੀ ਵੱਢ ਕੇ ਸਿਰ ਤੇ ਪੰਡ ਚੱਕ ਕੇ ਲਿਆਉਣੀ ਹੈ। ਕਹਿੰਦੇ ਹਨ ਪਾਤਸ਼ਾਹ ਕਿ ਉਸ ਨੌਕਰ ਨੂੰ ਪੁੱਛ ਕੇ ਦੇਖੋ ਜਿਸ ਤੇ ਸਿਰ ਤੇ ਭਿੱਜਿਆ ਹੋਇਆ ਭਾਰ ਪਿਆ ਹੈ। ਉਹ ਕਹਿੰਦਾ ਹੈ ਕਿ ਸਾਉਣ ਨਾ ਹੀ ਆਉਂਦਾ ਤਾਂ ਚੰਗਾ ਸੀ। ਕਹਿੰਦੇ ਹਨ ਕਿ ਸਾਵਣ ਦੇ ਵਿੱਚ ਚਾਰ ਖੁਸ਼ ਹੁੰਦੇ ਹਨ ਤੇ ਚਾਰ ਨਾ ਖੁਸ਼ ਹੁੰਦੇ ਹਨ। ਸਾਹਿਬ ਕਹਿੰਦੇ ਹਨ ਕਿ ਇੱਕ ਨੂੰ ਸਾਵਣ ਭਾਉਂਦਾ ਹੈ। ਇਹੀ ਕਾਰਨ ਹੈ ਕਿ ਗੁਰੂ ਪਰਮਾਤਮਾ ਦੇ ਨਾਮ ਦਾ ਬੱਦਲ ਜਦੋਂ ਵਰਸਦਾ ਹੈ ਪਿਆਰਿਓ, ਤਾਂ ਮਨਮੁਖ ਦੇ ਹਿਰਦੇ ਨੂੰ ਭਾਉਂਦਾ ਨਹੀਂ। ਗੁਰਮੁਖ ਹਿਰਦੇ ਵਰਸਦੇ ਗੁਰੂ ਨੂੰ ਦੇਖ ਕੇ ਪ੍ਰਸੰਨ ਹੁੰਦੇ ਹਨ, ਖੁਸ਼ ਹੁੰਦੇ ਹਨ।
ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਹਨ ਕਿ ਸਾਵਣ ਦਾ ਮਹੀਨਾ ਆ ਗਿਆ। ਕਹਿੰਦਾ ਹੈ ਮੀਂਹ ਪਵੇ, ਹਰ ਥਾਂ ਤੇ ਵਰਸੇ, ਪਰ ਅੰਦਰ ਰਸ ਉਸ ਦਿਨ ਆਉਂਦਾ ਹੈ ਪਿਆਰਿਓ ਜਦੋਂ ਸਤਿਗੁਰੂ ਦੇ ਚਰਨਾਂ ਦੇ ਨਾਲ ਪਿਆਰ ਬਣ ਜਾਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਸਾਵਨ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਇਸ ਵਿੱਚ ਕਾਮਣੀ ਦਾ ਅਰਥ ਹੈ ਪਿਆਰਿਓ ਜੀਵ ਇਸਤਰੀ। ਸਾਉਣ ਦੇ ਮਹੀਨੇ ਵਿੱਚ ਉਹ ਜੀਵ ਇਸਤਰੀ ਰਸ ਦੇ ਨਾਲ ਭਰਪੂਰ ਹੋ ਗਈ ਜਿਸ ਦਾ ਪਿਆਰ ਵਾਹਿਗੁਰੂ ਦੇ ਚਰਨਾਂ ਦੇ ਨਾਲ ਪੈ ਗਿਆ, ਜਿਹਦਾ ਮਨ ਵਾਹਿਗੁਰੂ ਦੇ ਚਰਨਾਂ ਦੇ ਨਾਲ ਇੱਕਦਮ ਜੁੜ ਗਿਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਸਾਉਣ ਦਾ ਮਹੀਨਾ ਕੇਵਲ ਉਹਨਾਂ ਦੇ ਹਿਰਦੇ ਵਿੱਚ ਰਸ ਭਰਦਾ ਹੈ ਜਿਨ੍ਹਾਂ ਨੇ ਆਪਣੇ ਪਿਆਰੇ ਮਾਲਕ ਦੇ ਨਾਲ ਬੇਹੱਦ ਰਸ ਪਿਆਰ ਕੀਤਾ ਹੈ। ਤੇ ਪਾਤਸ਼ਾਹ ਜੀ ਨੂੰ ਪੁੱਛੀਏ ਕਿ ਪਾਤਸ਼ਾਹ ਫਿਰ ਇਹ ਰਸ ਕਿਵੇਂ ਬਣਿਆ ਰਹੇ? ਪਾਤਸ਼ਾਹ ਜੀ ਕਹਿੰਦੇ ਹਨ ਕਿ ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਜਿਸ ਦਾ ਮਨ ਤੇ ਤਨ ਪਰਮਾਤਮਾ ਦੇ ਨਾਮ ਦੇ ਨਾਲ ਰੰਗਿਆ ਗਿਆ ਹੈ, ਫਿਰ ਉਹਨਾਂ ਦਾ ਨਾਮ ਹੀ ਆਧਾਰ ਬਣ ਗਿਆ ਹੈ। ਵਿਖਿਆ ਰੰਗ ਕੁੜਾਵਿਆ। ਪਾਤਸ਼ਾਹ ਰੰਗ ਤਾਂ ਦੁਨੀਆ ਦੇ ਵੀ ਹਨ, ਵਿਖਿਆ ਦਾ ਰੰਗ ਹੈ ਝੂਠਾ ਰੰਗ ਜਿਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਦਿਸਨ ਸਭੇ ਸਾਰ। ਸਾਈਂ ਦੇ ਨਾਮ ਤੋਂ ਬਿਨਾਂ ਪਿਆਰਿਓ ਜਿੰਨੇ ਵੀ ਰੰਗ ਨੇ, ਚੋਜ ਤਮਾਸ਼ੇ ਹਨ, ਉਹ ਇਸ ਤਰ੍ਹਾਂ ਹਨ ਜਿਵੇਂ ਕੋਈ ਰਾਸ ਹੋਵੇ ਪਰ ਉਸ ਦੇ ਵਿੱਚੋਂ ਕੋਈ ਰਸ ਨਹੀਂ। ਅਗਲੀ ਕਿਰਪਾ ਕਿਸੇ ਭਾਗਾਂ ਵਾਲੇ ਨੂੰ ਮਿਲਦੀ ਹੈ। ਪਹਿਲਾਂ ਚਰਨ ਕਮਲਾਂ ਦੇ ਨਾਲ ਪਿਆਰ ਹੋਵੇ, ਦੂਜਾ ਮਨ ਤੇ ਤਨ ਰਤਾ ਹੋਵੇ, ਤੀਸਰਾ ਸਾਈਂ ਪਰਮਾਤਮਾ ਦੇ ਨਾਮ ਨੂੰ ਆਧਾਰ ਬਣਾਇਆ ਹੋਵੇ। ਪਾਤਸ਼ਾਹ ਕਹਿੰਦੇ ਹਨ ਕਿ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਉਸ ਨੂੰ ਨਾਮ ਦੀ ਅੰਮ੍ਰਿਤ ਬੂੰਦ ਮਿਲ ਗਈ, ਗੁਰੂ ਨੂੰ ਮਿਲ ਕੇ, ਸਤਿਗੁਰੂ ਦੇ ਪਿਆਰਿਆਂ ਨੂੰ ਮਿਲ ਕੇ, ਉਹਨਾਂ ਕੋਲ ਬੈਠ ਕੇ ਉਸ ਨੂੰ ਅੰਮ੍ਰਿਤ ਬੂੰਦ ਮਿਲ ਗਈ, ਪ੍ਰਾਪਤ ਹੋ ਗਈ। ਤੇ ਭਾਈ ਗੁਰਦਾਸ ਜੀ ਗਿਆਰ੍ਹਵੀਂ ਵਾਰ ਦੇ ਵਿੱਚ ਉਹਨਾਂ ਨੇ ਇੱਕ ਸਿੱਖ ਦਾ ਜ਼ਿਕਰ ਕਰਿਆ, ਸਿੱਖਾਂ ਦਾ, ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਰਬਾਰ ਦਾ, ਕਰਤਾਰਪੁਰ ਦੇ ਦਰਬਾਰ ਦਾ ਜ਼ਿਕਰ ਕਰਿਆ ਭਾਈ ਸਾਹਿਬ ਨੇ। ਉਹ ਕਹਿੰਦੇ ਹਨ ਕਿ ਸਤਿਗੁਰੂ ਆਏ, ਆਉਂਦਿਆਂ ਸਾਰ ਇੱਕ ਸਿੱਖ ਨੇ ਮੱਥਾ ਟੇਕਿਆ ਤੇ ਕਿਹਾ, ਪਾਤਸ਼ਾਹ। ਦੂਜਾ ਬੋਲ ਕੇ ਕਹਿੰਦਾ ਹੈ ਕਿ ਪਾਤਸ਼ਾਹਾਂ ਦਾ ਪਾਤਸ਼ਾਹ। ਕਹਿੰਦੇ ਹਨ ਕਿ ਜਿਵੇਂ ਬਾਦਸ਼ਾਹ ਝਰੋਖੇ ਵਿੱਚੋਂ ਬਾਰੀ ਖੋਲ੍ਹਦਾ ਹੈ, ਥੱਲੇ ਖਲੋਤਿਆਂ ਨੂੰ ਦੇਖਦਾ ਹੈ, ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਤਖਤ ਤੇ ਬੈਠੇ ਹਨ। ਜਦੋਂ ਗੁਰੂ ਸਾਹਿਬ ਨੇ ਕੁਝ ਬਚਨ ਕਹੇ, ਇੱਕੋ ਦਮ ਨੇਤਰ ਖੁੱਲ੍ਹੇ ਨੇ ਪਾਤਸ਼ਾਹ ਦੇ। ਕਹਿੰਦੇ ਹਨ ਕਿ ਦਾਤਿਆ, ਤੇਰੇ ਨੇਤਰ ਖੁੱਲ੍ਹਣ ਦੀ ਦੇਰ ਸੀ, ਨੇਤਰਾਂ ਦੇ ਵਿੱਚੋਂ ਅੰਮ੍ਰਿਤ ਦੀ ਝੜੀ ਲੱਗ ਗਈ। ਭਾਈ ਸਾਹਿਬ ਕਹਿੰਦੇ ਹਨ ਕਿ ਦਰਬਾਰ ਸਜਿਆ ਹੈ, ਗੁਰੂ ਦੇ ਦਰਬਾਰ ਦੇ ਵਿੱਚ ਕੀਰਤਨੀਏ ਆਏ। ਇੱਕ ਕੀਰਤਨ ਤਾਂ ਸਾਜ਼ਾਂ ਨਾਲ ਹੁੰਦਾ ਸੀ ਪਿਆਰਿਓ। ਭਾਈ ਸਾਹਿਬ ਕਹਿੰਦੇ ਹਨ ਕਿ ਜਦੋਂ ਸਿੱਖਾਂ ਦੇ ਹਿਰਦੇ ਨੂੰ ਕੰਨ ਲਾ ਕੇ ਸੁਣਿਆ, ਅੰਦਰ ਅਨਹਦ ਨਾਦ ਵੱਜਦਾ ਪਿਆ ਸੀ। ਹਰ ਇੱਕ ਦੇ ਅੰਦਰ ਵੀ ਕੀਰਤਨ ਹੁੰਦਾ ਸੀ। ਫਿਰ ਮੇਰੇ ਸਾਥੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉੱਠੇ, ਉਹਨਾਂ ਨੇ ਕਿਹਾ ਕਿ ਅੰਮ੍ਰਿਤ ਚਾਹੀਦਾ ਹੈ। ਅੱਗੋਂ ਜਗਿਆਸੂ ਨੇ ਹੱਥ ਜੋੜ ਕੇ ਕਿਹਾ ਕਿ ਹਾਂ ਪਾਤਸ਼ਾਹ, ਅੰਮ੍ਰਿਤ ਨਹੀਂ, ਉਸ ਪਿਆਲੇ ਦੇ ਵਿੱਚੋਂ ਤੁਸੀਂ ਪੀਤਾ ਹੈ, ਜਿਸ ਪਿਆਲੇ ਦੇ ਵਿੱਚੋਂ ਆਪ ਜੀ ਨੇ ਪੀਤਾ ਹੈ, ਉਸ ਪਿਆਲੇ ਦੀ ਇੱਕ ਬਚੀ ਹੋਈ ਬੂੰਦ ਹੀ ਮੈਨੂੰ ਬਖਸ਼ ਦਿਓ, ਮੇਰਾ ਉਸ ਬੂੰਦ ਦੇ ਨਾਲ ਹੀ ਪਾਰ ਉਤਾਰਾ ਹੋ ਜਾਣਾ। ਭਾਈ ਸਾਹਿਬ ਕਹਿੰਦੇ ਹਨ ਕਿ ਸਤਿਗੁਰ ਸੱਚਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਜਹਾਰੀ, ਸਾਧ ਸੰਗਤ ਸੱਚ ਖੰਡ ਹੈ, ਆਏ ਝਰੋਖੇ ਖੋਲੇ ਬਾਰੀ। ਤੇ ਪਾਤਸ਼ਾਹ ਫਿਰ ਅੱਜ ਸਾਉਣ ਦੇ ਮਹੀਨੇ ਦੀ ਆਰੰਭਤਾ ਵਿੱਚ ਕਹਿਣ ਲੱਗੇ ਕਿ ਹਰ ਅੰਮ੍ਰਿਤ ਬੂੰਦ ਸੁਹਾਵਣੀ, ਉਹ ਬੂੰਦ ਜਿਹੜੀ ਸਿਰ ਤੋਂ ਲੈ ਕੇ ਪੈਰਾਂ ਤੱਕ ਰਮ ਦੇਵੇ। ਮਿਲ ਸਾਧੂ ਪੀਵਨ ਹਾਰ, ਗੁਰੂ ਜੀ ਨੂੰ ਮਿਲੇਗਾ ਤਾਂ ਬੂੰਦ ਮਿਲੇਗੀ। ਕਹਿੰਦੇ ਹਨ ਵਨ ਤਿਨ ਪ੍ਰਭ ਸੰਗ ਮੌਲਿਆ, ਜੰਗਲ ਦੇ ਰੁੱਖ ਤੇ ਤਿਨਕੇ ਸਾਈਂ ਦੀ ਕਿਰਪਾ ਦੇ ਨਾਲ ਖੇੜੇ ਵਿੱਚ ਆ ਗਏ। ਸਮਰੱਥ ਪੁਰਖ ਅਪਾਰ, ਉਸ ਸਾਈਂ ਜੀ ਦੀ ਜਦੋਂ ਕਿਰਪਾ ਹੋਈ, ਹਰ ਮਿਲਣੇ ਨੂੰ ਮਨ ਲੋਚਦਾ। ਮੇਰੇ ਮਾਲਕਾ, ਤੇਰੇ ਮਿਲਣ ਦੀ, ਤੈਨੂੰ ਮਿਲਣ ਦੀ ਅੰਦਰ ਤੜਪ ਹੈ, ਤਾਂਘ ਹੈ, ਪਰ ਕਿਵੇਂ ਕਰਾਂ? ਕਰਮ ਮਿਲਾਵਨਹਾਰ।
ਕਹਿੰਦੇ ਹਨ ਕਿ ਕਰਮ ਦਾ ਪਿਆਰੋ ਇੱਥੇ ਅਰਥ ਹੈ ਬਖਸ਼ਿਸ਼, ਉੱਥੇ ਕਰਮ ਦਾ ਅਰਥ ਸੀ ਕੀਤੇ ਹੋਏ ਕੰਮ। ਮੇਰਾ ਮਨ ਤੜਪਦਾ ਹੈ, ਪਰ ਤੈਨੂੰ ਪਤਾ ਹੈ ਮੇਰੀ ਲੋਚਾਂ ਤਾਂ ਹੀ ਪੂਰੀ ਹੋਣੀ ਹੈ ਜੇਕਰ ਤੇਰੀ ਬਖਸ਼ਿਸ਼ ਹੋਵੇਗੀ। ਸਾਹਿਬ ਕਹਿਣ ਲੱਗੇ, ਜਿਨੀ ਸਖੀਏ ਪ੍ਰਭ ਪਾਇਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਜਿਨ੍ਹਾਂ ਭੈਣਾਂ ਨੇ ਉਸ ਮਾਲਕ ਨੂੰ ਪਾ ਲਿਆ ਹੈ, ਹਉ ਤਿਨ ਕੈ ਸਦ ਬਲਿਹਾਰ। ਪਾਤਸ਼ਾਹ ਕਹਿੰਦੇ ਨੇ ਮੈਂ ਉਹਨਾਂ ਤੋਂ ਕੁਰਬਾਨ ਬਲਿਹਾਰ ਜਾਂਦਾ ਹਾਂ। ਨਾਨਕ ਹਰਿ ਜੀ ਮਿਆ ਕਰ, ਸ਼ਬਦ ਸਵਾਰਨਹਾਰ। ਕਹਿੰਦੇ ਹਨ ਮਿਆ ਦਾ ਅਰਥ ਹੈ ਕਿਰਪਾ। ਮੇਰੇ ਮਾਲਕਾ ਤੁਸੀਂ ਕਿਰਪਾ ਕਰੋ, ਗੁਰੂ ਦਾ ਸ਼ਬਦ ਹੀ ਮੇਰੀ ਜ਼ਿੰਦਗੀ ਦਾ ਆਧਾਰ ਬਣ ਜਾਵੇ। ਕਿਰਪਾ ਕਰੋ ਮੈਨੂੰ ਸ਼ਬਦ ਦੇ ਨਾਲ ਜੋੜ ਦਿਓ। ਸਾਵਨ ਤਿਨਾ ਸੁਹਾਗਣੀ, ਉਹਨਾਂ ਗੁਰਮੁਖਾਂ ਲਈ, ਸੁਹਾਗਣਾਂ ਲਈ ਸਾਉਣ ਦਾ ਮਹੀਨਾ ਸੋਹਣਾ ਹੈ, ਸੁਹਾਵਣਾ ਹੈ। ਕਿਹਨਾਂ ਲਈ? ਜਿਨ ਰਾਮ ਨਾਮ ਉਰਹਾਰ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਹਾਰ ਬਣਾ ਕੇ ਆਪਣੇ ਹਿਰਦੇ ਰੂਪੀ ਗਲ ਦੇ ਵਿੱਚ ਪਰੋ ਲਿਆ, ਪਾ ਲਿਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਅਸੀਂ ਵੀ ਉਸ ਬੰਬੀਹੇ ਦੀ ਤਰ੍ਹਾਂ ਪੁਕਾਰੀਏ, ਫਿਰ ਪੁਕਾਰ ਸੁਣੀ ਜਾਵੇ, ਫਿਰ ਉੱਥੋਂ ਫਿਰ ਆਵਾਜ਼ ਆਵੇ, ਬੰਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਸੁਣ ਕੇ ਫਿਰ ਪਾਤਸ਼ਾਹ ਜੀ ਨੇ ਕਿਹਾ, ਮੇਘੈ ਨੋ ਫਰਮਾਨ ਹੋਆ, ਬਰਸੋ ਕਿਰਪਾ ਧਾਰ। ਕਹਿੰਦੇ ਹਨ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਪਿਆਰ ਕਰਨਾ, ਰੱਬ ਨੇ ਬੜੀਆਂ ਦਾਤਾਂ ਦਿੱਤੀਆਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਹਨ ਕਿ ਮੰਨ ਲਵੋ ਕੱਲ੍ਹ ਨੂੰ ਸੁੱਖ ਚਲਿਆ ਜਾਏ ਤਾਂ ਕੀ ਇਹ ਪ੍ਰੀਤ ਨਹੀਂ ਟੁੱਟੇਗੀ? ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਮੈਂ ਸੁੱਖ ਲੈ ਕੇ ਵੀ ਤੇਰੇ ਚਰਨ ਕਮਲਾਂ ਨੂੰ ਪਿਆਰ ਕਰਾਂ। ਕਹਿੰਦੇ ਹਨ ਕਿ ਪਾਤਸ਼ਾਹ ਤੇਰੇ ਮੇਰੇ ਪਿਆਰ ਦੀ ਖੇਡ ਸਿਰਫ ਸੁੱਖ ਦੇ ਨਾਲ ਨਹੀਂ, ਜੇ ਮੇਰੇ ਸਰੀਰ ਨੂੰ ਰੋਗ ਲੱਗ ਜਾਵੇ, ਉਸ ਦਾ ਕੋਈ ਇਲਾਜ ਨਾ ਮਿਲੇ, ਤਾਂ ਵੀ ਮੈਂ ਪਾਤਸ਼ਾਹ ਤੇਰੇ ਚਰਨਾਂ ਦੇ ਨਾਲ ਪਿਆਰ ਕਰਾਂਗਾ। ਕਹਿੰਦੇ ਹਨ ਮੇਰੀ ਤੇ ਉਸ ਦੀ ਉਦੋਂ ਦੀ ਪ੍ਰੀਤ ਹੈ ਜਦੋਂ ਅਸਮਾਨ ਤੇ ਧਰਤੀ ਵੀ ਨਹੀਂ ਬਣੇ ਸਨ। ਗੁਰਮੁਖੋ ਸਾਡੇ ਅੰਦਰ ਨੂੰ ਵੀ ਗੁਰੂ ਇਹੋ ਜਿਹਾ ਪਿਆਰ ਕਰਨ ਦੀ ਤੜਪ ਉੱਠੇ, ਸਾਡੇ ਅੰਦਰ ਖਿੱਚ ਪਵੇ।
ਜਿਵੇਂ ਸਾਉਣ ਦੇ ਮਹੀਨੇ ਦੇ ਵਿੱਚ ਆ ਕੇ ਧਰਤੀ ਤੇ ਹਰਿਆਵਲ ਹੁੰਦੀ ਹੈ, ਸਾਡੇ ਸੁੱਕੇ ਮਨਾਂ ਦੇ ਵਿੱਚ ਵੀ ਹਰਿਆਵਲ ਆ ਜਾਵੇ। ਅਸੀਂ ਵੀ ਗੁਰੂ ਨੂੰ ਪਿਆਰ ਕਰਨ ਲੱਗੀਏ ਤੇ ਜਦੋਂ ਅਸੀਂ ਪਿਆਰ ਕਰਾਂਗੇ ਗੁਰੂ ਨੂੰ, ਸੱਚਮੁੱਚ ਪਿਆਰ ਕਰਾਂਗੇ, ਗੁਰੂ ਸਾਡੇ ਕਾਰਜ ਵੀ ਆਪ ਸਵਾਰੇਗਾ। ਸਾਡਾ ਜਿਹੜਾ ਸਮਾਂ ਲੰਘ ਚੁੱਕਿਆ ਹੈ, ਪਾਤਸ਼ਾਹ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਕਾਰਜ ਆਪ ਸਵਾਰਨਗੇ ਸਵਾਰਨਗੇ ਉਹਨਾਂ ਦੇ ਜਿਹੜਾ ਗੁਰੂ ਦਾ ਨਾਮ ਜਪੇਗਾ, ਗੁਰੂ ਗੁਰੂ ਪੁਕਾਰੇਗਾ। ਆਓ ਇੱਕ ਅੱਧਾ ਮਿੰਟ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਤੁਹਾਡੀ ਵੀ ਹਾਜ਼ਰੀ ਲੱਗ ਜਾਵੇ। ਆਓ ਵਾਹਿਗੁਰੂ ਦਾ ਗੁਰਮੰਤਰ ਦਾ ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਸਤਿਗੁਰ ਕੀ ਸੇਵਾ ਲਾਗ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ। ਜੋ ਦਿਸੈ ਸੋ ਬਿਨਸਨਾ, ਜੋ ਦਿਸੈ ਸੋ ਬਿਨਸਨਾ, ਜੋ ਦਿਸੈ ਸੋ ਬਿਨਸਨਾ, ਮਨ ਕੀ ਮਤ ਤਿਆਗ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ। ਸਤਿਗੁਰ ਕੀ ਸੇਵਾ ਲਾਗ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ। ਸਤਿਗੁਰ ਕੀ ਸੇਵਾ ਲਾਗ, ਮੇਰੇ ਮਨ ਸਤਿਗੁਰ ਕੀ ਸੇਵਾ ਲਾਗ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਡਾ ਬੋਲਿਆ, ਚੱਲਿਆ, ਉੱਠਿਆ।
ਪੜ੍ਹਿਆ ਸੁਣਿਆ ਸਤਿਗੁਰੂ ਪਾਤਸ਼ਾਹ ਜੀ ਪ੍ਰਵਾਨ ਕਰ ਲੈਣ। ਜਿੰਨੀਆਂ ਵੀ ਆਪ ਸੰਗਤਾਂ ਸਤਿਗੁਰਾਂ ਦੇ ਪਾਵਨ ਦਰਬਾਰ ਦੇ ਵਿੱਚ ਪਹੁੰਚੇ ਹੋ, ਆਪ ਜੀ ਨੇ ਬੜੇ ਪਿਆਰ ਦੇ ਨਾਲ ਸਰਵਣ ਕਰਿਆ ਹੈ। ਆਪ ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਲੱਖ ਲੱਖ ਸ਼ੁਕਰਾਨਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਗਲਤੀਆਂ ਨੂੰ ਚਿਤਾਰਿਓ ਨਾ, ਮੇਰੀ ਝੋਲੀ ਵਿੱਚ ਪਾ ਜਾਇਓ। ਆਪ ਇੱਥੋਂ ਸਤਿਗੁਰਾਂ ਦੇ ਗੁਣਾਂ ਨੂੰ, ਬਖਸ਼ਿਸ਼ਾਂ ਨੂੰ ਆਪਣੇ ਹਿਰਦਿਆਂ ਦੇ ਵਿੱਚ ਲੈ ਕੇ ਜਾਇਓ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।